ਮੌਨਸੂਨ ਸਰਤੇ ਹੈ ਮੌਸਮ ਵਿਭਾਗ ਵੱਲੋਂ ਕਹੇ ਗਿਆ ਵੀ ਕੁਝ ਦਿਨਾਂ ਦੇ ਵਿੱਚ ਬਰਸਾਤ ਹੋ ਸਕਦੀ ਹੈ ਲੇਕਿਨ ਸਮਾਣਾ ਪਟਿਆਲਾ ਜ਼ਿਲ੍ਹੇ ਦੇ ਕੈਥਲ ਔਰ ਜਿਹੜੇ ਪਿੰਡ ਹੈ ਲੱਗਦੇ ਹਰਿਆਣਾ ਕੇ ਔਰ ਪੰਜਾਬ ਦੇ ਉੱਥੇ ਹਰ ਹਾਲਾਤ ਕਿਸ ਤਰ੍ਹਾਂ ਹੋ ਸਕਦੇ ਹੈ ਹਾਸੇ ਬਟਾ ਨਹਿਰ ਦੇ ਜਿਹੜੇ ਸਾਈਫਨ ਹੈ ਉਹ ਭਰੇ ਪਏ ਮਿੱਟੀ ਦੀ ਗਾਦ ਤੋਂ ਔਰ ਜਿਹੜੇ ਮੀਰਾਪੁਰ ਤੋਂ ਹੈ ਉਹਦੇ ਵੀ ਸਫਾਈ ਨਹੀਂ ਕੀਤੀ ਗਈ ਕਿਸਾਨਾਂ ਦਾ ਕਹਿੰਦੇ ਪਿਛਲੇ ਵਾਰ ਵੀ ਇਸ ਇਲਾਕੇ 'ਚ ਹੜਾਏ ਸੀ ਔਰ ਕਿਸਾਨਾਂ ਦਾ ਮਾਲੀ ਤੇ ਜਾਣੇ ਨੁਕਸਾਨ ਹੋਇਆ ਸੀ ਇਸ ਇਲਾਕੇ ਦੇ ਕਿਸਾਨ ਖੜੇ ਨੇ ਜਿਹੜੇ ਪ੍ਰਭਾਵਿਤ ਹੋਣੇ ਨੇ ਲੰਬੇ ਸਮੇਂ ਤੋਂ ਅਸੀਂ ਵੀ 30 ਸਾਲ ਤੋਂ ਮੈਂ ਵੀ ਦੇਖ ਰਹੇ ਹਾਂ ਇਸ ਇਲਾਕੇ ਦੀ ਇਸ ਸਮੱਸਿਆ ਦਾ ਹੱਲ ਕਿਸੇ ਸਰਕਾਰ ਨੇ ਨਹੀਂ ਕੀਤਾ ਕਿਸਾਨਾਂ ਨੂੰ ਜਿਹੜਾ ਹਾਸੇਵਡਾ ਨਹਿਰ ਹੈ ਇਹ ਉਹਨਾਂ ਨੂੰ ਮੌਤ ਵਾਂਗੂ ਲੱਗਦੀ ਹੈ ਕਿਉਂਕਿ ਹਾਸੇਵਡਾ ਨਹਿਰ ਦੇ ਕਰਕੇ ਘੱਗਰ ਦੇ ਪਾਣੇ ਵਿੱਚ ਰੁਕਾਵਟ ਪੈਂਦੀ ਹੈ ਉਹ ਰੁਕਾਵਟ ਹੀ ਪਟਿਆਲਾ ਔਰ ਕਥਲ ਜ਼ਿਲ੍ਹੇ ਦੇ ਕਿਸਾਨਾਂ ਤੇ ਆਮ ਲੋਕਾਂ ਦਾ ਭਾਰੀ ਨੁਕਸਾਨ ਕਰਦੀ ਹੈ ਲੇਕਿਨ ਹਰ ਸਾਲ ਹੜ੍ਹਾਂ ਆਂਦੇ ਹਨ ਔਰ ਅਧਿਕਾਰੀ ਆਨੇ ਰ ਗਿੜੇ ਮਾਰ ਕੇ ਚਲੇ ਜਾਂਦੇ ਲੇਕਿਨ ਇਸ ਦਾ ਮੁਕਮਲ ਹੱਲ ਆਜ ਤੱਕ ਨਹੀਂ ਕੀਤਾ ਗਿਆ ਜਿਸ ਕਰਕੇ ਇਸ ਇਲਾਕੇ ਦੇ ਕਿਸਾਨ ਤੇ ਆਮ ਜਿਹੜੇ ਲੋਕ ਹੈ ਉਹਨਾਂ ਨੂੰ ਇਸ ਦਾ ਨੁਕਸਾਨ ਭੁਗਤਣਾ ਪੈ ਰਿਹਾ ਲੇਕਿਨ ਆਉਣ ਵਾਲਾ ਸਮਾਂ ਦੱਸੇਗਾ ਵੀ ਸਰਕਾਰ ਇਸ ਜਿਹੜੀ ਸਮੱਸਿਆ ਹੈ ਕਿਸਾਨਾਂ ਕੀ ਕਿਸ ਤਰ੍ਹਾਂ ਹੱਲ ਕਰਦੀ ਹੈ ਦੇਖੋ ਇਥੇ ਹਾਲਾਤ ਆ ਸਿਰਫ ਬਿਆਨਬਾਜ਼ੀ ਦਿੰਨੇ ਹੈ ਕੋਈ ਵੀ ਪਹਿਲੀ ਗੱਲ ਕੋਈ ਆਉਂਦਾ ਨਹੀਂ ਦੂਜੀ ਗੱਲ ਜੇ ਕੋ ਆਵੇ ਤੇ ਬਿਆਨਬਾਜ਼ੀ ਕਰਕੇ ਜਾ ਉਹ ਵੀ ਫਲਾਡੇ ਜਾਉਣਾ ਬਿਆਨਬਾਜ਼ੀ ਕਰਕੇ ਜੀ ਅੱਗੋਂ ਤੁਹਾਡਾ ਸਬਾਧਨ ਕਰ ਦਾਂਗੇ ਜਿਹੜਾ ਹਾਲਾ ਕੱਢ ਦਾਂਗੇ ਲੇਕਿਨ ਇਹਦਾ ਕੋਈ ਹਾਲ ਨਹੀਂ ਨਿਕਲਦਾ ਕੋਈ ਸਰਕਾਰ ਬੈਠ ਕੇ ਗੱਲ ਨਹੀਂ ਕਰਦੀ ਕੋਈ ਸਾਡੇ ਕੋਲ ਤੇ ਆਣ ਕੇ ਸਾਨੂੰ ਪੁੱਛਦਾ ਨਹੀਂ ਵੀ ਤੁਹਾਡਾ ਹੁਣ ਅਸੀਂ ਕੀ ਕਰੀਏ ਵੀ ਉਤੋਂ ਬਰਸਾਤਾ ਹੋਣ ਵਾਲੀ ਜਾਣ ਮੌਨਸੂਨ ਸਿਰ ਤੇ ਐ ਵੀ ਅਸੀਂ ਤੁਹਾਡੇ ਵਾਸਤੇ ਕੀ ਕਰ ਸਕਨੇ ਆ ਕਿੱਥੇ ਸਫਾਈ ਕਰਨੀ ਹੈ ਕਿ ਕਿਉਂਕਿ ਲੋਕ ਸਾਨੂੰ ਜ਼ਿਆਦਾ ਪਤਾ ਹੈ ਨਾ ਉਹਨਾਂ ਦੇ ਕਿੱਥੇ ਦਫ਼ਤਰਾਂ 'ਚ ਬੈਠਿਆਂ ਪਤਾ ਹੀ ਨਹੀਂ ਵੀ ਕੀ ਹੋਣਾ ਸਾਨੂੰ ਆਲ ਕੇ ਪੁੱਛਣਾ ਵੀ ਤੁਸੀਂ ਕਿੱਥੇ ਕੀ ਚਾ ਮੇਰਾਪੁਰ ਚੋਈ ਦੀ ਆ ਸਫਾਈ ਕਰੋ ਸਾਨੂੰ ਸਾਰਿਆਂ ਤੋਂ ਪਹਿਲਾਂ ਮੇਰਾਪੁਰ ਚੋਇਆ ਡੋਪਦਾ ਹੈ ਅਜੇ ਘਰ ਚ ਪਾਣੀ ਨਹੀਂ ਆਉਂਦਾ ਮੇਰਾਪੁਰ ਚੋਇਆ ਪਹਿਲਾਂ ਲੈ ਜਾਂਦਾ ਹੈ ਇਸ ਕਰਕੇ ਵੀ ਅਸੀਂ ਆ ਲਾ ਜਿੰਨੇ ਪਹਿਲ ਤੇ ਸਾਰੀ ਇਸ ਗੱਲ ਤੋਂ ਬੜੇ ਪਰੇਸ਼ਾਨ ਆ ਸਰਕਾਰ ਸਾਡੀ ਸਾਰ ਨਹੀਂ ਲੈਂਦੀ ਅਸੇ ਮਡਨ ਨਹਿਰ ਤੁਹਾਡੇ ਵਾਸਤੇ ਕਿੰਨੇ ਕੀ ਹੈ ਸੀ ਪਟਾਲਾ ਸਾਡੇ ਵਾਸਤੇ ਇੱਕ ਮੌਤ ਖੜੀ ਹੈ ਬਿਲਕੁਲ ਕਿਉਂ ਕਿ ਉਹਨਾਂ ਨੇ ਉਤੋਂ ਘਗਰ ਦਾ ਬੈਡ ਜਿਹੜਾ 12 ਫੁੱਟ ਥੱਲੇ ਕਰ ਦਿੱਤਾ ਹੈ ਅੱਧਾ ਘਰ ਉਹਨੇ ਬੰਦ ਕਰਤਾ ਹੈ ਅੱਧਾ ਥੱਲੇ ਮਿੱਟੀ ਨੇ ਬੰਦ ਕਰਤਾ ਹੈ 6 ਫੁੱਟ ਦੇ ਵਿੱਚੋਂ ਸੱਤ ਜ਼ਿਲ੍ਹਿਆਂ ਦਾ ਪਾਣੀ ਲੰਗਣਾ ਇਹ ਤੇ ਸੌਖੀ ਜੀ ਗੱਲ ਏ 6 ਫੁੱਟ ਦੇ ਵਿੱਚੋਂ 7 ਜਿਲ੍ਹੇ 8 ਦਾ ਪਾਣੀ ਲੰਘ ਕੇ ਆਉਣਾ ਹੈ ਕਾਲੇ ਅੰਬ ਤੱਕ ਪਾਣੀ ਆਉਂਦਾ ਚੰਡੇਗੜ ਦਾ ਸਾਰਾ ਪਾਣੀ ਇੱਥੇ ਇੱਥੇ ਸਾੜਾ ਪਿੰਡ ਜਿਹੜਾ ਏ ਇੱਕ ਡੈਮ ਬਣ ਚੁੱਕੀ ਏ ਸਾਰਾ ਇਕੱਠਾ ਹੋ ਕੇ ਸਾਡੇ ਪਿੰਡੋਂ ਪਾਣੀ ਲੰਘਣਾ ਏ ਇੱਥੇ ਸਾਰਾ ਇਕੱਠਾ ਹੋਣਾ ਆਣ ਕੇ ਤੇ ਤੁਸੀਂ ਜਿੱਥੇ ਆਣ ਕੇ ਇਕੱਠਾ ਹੁੰਦਾ ਆਣ ਕੇ ਇੱਕ ਭਾਂਚੇ ਸੁਵੇ ਦਾ ਖਾਲ ਟੁੱਟ ਜਾਏ ਉਹ ਵੀ ਮਾਰ ਕਰ ਦਿੰਦਾ ਤੇ ਦਰਿਆਵਾਂ ਦੇ ਪਾਣੀ ਜਿਹੜੇ ਨੇ ਉਹ ਕੀ ਕਰਦੇ ਹੋਣਗੇ ਕੋਈ ਕੰਮ ਕੋਈ ਦਿਖਾਰੀ ਆਇਆ ਹੀ ਨਹੀਂ ਜੀ ਹੂੰ ਕੋਈ ਆਇਆ ਨਹੀਂ ਅਸੀਂ ਤੁਹੇ ਤੁਸੀਂ ਮੇਰੀ ਗੱਲ ਪਹਿਲਾਂ ਨਹੀਂ ਸਮਝੇ ਮੈਂ ਤੁਹਾਨੂੰ ਦੱਸਣਾ ਵੀ ਜਿਹੜਾ ਮੀਰਾਪੁਰ ਵਾਲਾ ਚੋ ਹੈ ਨਾ ਉਹ ਸ਼ਰਕ ਦਾ ਜਿਹੜਾ ਥੱਲੇ ਬੈੱਡ ਏ ਉਹ ਉੱਚਾ ਹੈ ਇਹ ਪੁਰਾਣਾ ਨਿਗੜਿਆ ਉਦੋਂ ਛੋਲੇ ਛਾਲੇ ਹੁੰਦੇ ਸਨ ਉਹ ਬੈੱਡ ਦੀ ਰਿਕਵੈਸਟ ਆਂ ਕਈ ਵਾਰੀ ਕੀਤੀ ਵੀ ਪੁੱਟੋ ਆਂਦੇ ਹਣ ਫਲੱਡ ਦੇ ਵਿੱਚ ਵੀ ਅਗਲੀ ਵਾਰੀ ਪੁੱਟ ਦਾਂਗੇ ਅੱਜ ਤੱਕ ਕੋਈ ਪੁੱਛਣ ਵੀ ਆਇਆ ਹੁਣ ਕਦੋਂ ਪੁੱਟਣਗੇ ਸਾਲ ਲੰਘਿਆ ਸਾਲ ਲੰਘਿਆ ਕੋਈ ਪੁੱਟਣ ਨਹੀਂ ਆਇਆ ਦੂਜੀ ਗੱਲ ਘੱਗਰ ਸਾਰਾ 16 ਫੁੱਟ ਦੇ ਉਹਨਾਂ ਬੰਦ ਕਰ ਛੜਿਆ ਘੱਗਰ ਰਹਿ ਹੀ ਨਹੀਂ ਗਿਆ ਉਥੇ ਜਿੰਨੀ ਕੁ ਠੇਕੇਦਾਰ ਮਿੱਟੀ ਚੰਦਾ ਓਨੀ ਕੁ ਪੁੱਟ ਲੈਂਦਾ ਹਰਿਆਣਾ ਸਰਕਾਰ ਨਾਲ ਗੱਲ ਨਹੀਂ ਇਹ ਕਰਦੇ ਨਾ ਉਹ ਪੁੱਟਦੇ ਨੇ ਸਾਨੂੰ ਤੇ ਮੌਤ ਹੀ ਦਿਖਦੀ ਵੀ ਨਾਲੇ ਪਨੀਰੀ ਵੀ ਨਹੀਂ ਆ ਨਾਲੇ ਉੱਚੇ ਤਾਂ ਪਨੀਰੀ ਲਈ ਲੱਭਨੇ ਆਪੇ ਕੋਈ ਅਧਿਕਾਰੀ ਅਧਿਕਾਰੀ ਸਾਡੇ ਕੋਲ ਕੋਈ ਗੱਲ ਸੁਣਨੀ ਮੰਤ ਸਿੰਘ ਜਿਸ ਤਰ੍ਹਾਂ ਬਰਸਾਤਾ ਹੁਣ ਆਉਣ ਵਾਲੀਆਂ 10 15 ਮਾਨਸੂਨ ਆ ਜਾਣਾ ਹੈ ਅਜੇ ਸਫਾਈਆਂ ਨਹੀਂ ਹੋਈਆਂ ਡਰੇਨਾ ਦੀ ਇਹ ਆਉਣ ਵਾਲਾ ਸਮਾਂ ਇਸ ਲਈ ਕਿਉਂ ਚੱਲ ਰਿਹਾ ਮੈਂ ਤੁਹਾਨੂੰ ਦੱਸੂ ਕੀ ਆ ਤੁਸੀਂ ਤੁਸੀਂ ਡਰੇਨਾ ਤੇ ਜਾ ਕੇ ਦੇਖੋ तकरीबन ਅਸੀਂ ਸਾਰੀਆਂ ਸਫਾਈਆਂ ਕਰਾਤੀਆਂ ਅਸੀਂ ਨਦੀ ਦੀ ਵੀ ਸਫਾਈ ਕਰਾਈ ਚੋਈ ਦੀ ਸਫਾਈ ਕਰਾਈ ਤੁਸੀਂ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਤੁਸੀਂ ਘੇੜਾ ਮਾਰ ਕੇ ਵੀ ਆਓ ਆ ਜਿਹੜਾ ਬੰਮਣੇ ਵਾਲਾ ਚੋਆ ਹੈ ਇਧਰ ਨਦੀ ਤੇ ਲਗਾਤਾਰ ਮਸ਼ੀਨਾਂ ਚੱਲ ਰਹੀਆਂ ਨੇ ਉਹ ਸਾਰਾ ਕਰ ਰਹੇ ਆ ਅਸੀਂ ਬਾਕੀ ਘੱਗਰ ਦਾ ਵੀ ਅਸੀਂ ਜਿਹੜਾ ਹੈਗਾ ਜਿਹੜੇ ਚੋਏ ਰਹੇ ਤੁਸੀਂ ਪਾਣੀ ਪਹੁੰਚਾਰੇ ਨਾਲ ਬਣਾਏ ਆਪਣ ਨਾਲੇ ਉਹ ਨਾਲੇ ਕਈ ਥਾਂ ਮੈਂ ਪਰਸਮ ਦੇ ਨਾਲ ਪ੍ਰਸੋਤਮ ਕੋ ਸਿਕਸ ਵਾਣਾ న్యూਸ